ਦੇਖੋ ਜੀ, ਡਿਲੀਵਰੀ ਆਟੋ ਉਸੇ 'ਚ ਹੋ ਗਈ ਜੀ। ਲਾਈਟ ਹੈ ਨਹੀਂ ਜੀ ਇੱਥੇ। ਆਹ ਦੇਖੋ ਜੀ, ਲਾਈਟ ਹੈ ਨਹੀਂ ਜੀ ਹਸਪੀਟਲ ਦੇ ਵਿੱਚ ਜੀ। ਆਹ ਦੇਖੋ ਜੀ, ਜਨਰੇਟਰ ਕਹਿੰਦੇ ਸਰਵਿਸ ਹੋਣ ਨੂੰ ਪਿਆ ਹੈਗਾ ਜੀ ਹਲੇ ਇੱਦਾਂ ਹੀ। ਬਨੂੜ ਹਸਪੀਟਲ ਦੀ ਹੈ ਜੀ ਇਹ, ਦੇਖੋ ਹਨੇਰਾ ਪਿਆ ਜੀ। ਆਹ ਦੇਖੋ ਜੀ, ਐਮਰਜੈਂਸੀ ਦੇ ਵਿੱਚ ਮਰੀਜ਼ਾਂ ਨੂੰ ਜੀ, ਦੇਖੋ ਪੱਖੀਆਂ ਝੁੱਲ ਰਹੀਆਂ ਜੀ। ਦੇਖੋ ਜੀ, ਲੱਗਿਆ ਹੋਇਆ, ਦੇਖੋ ਜੀ, ਪੱਖੀਆਂ ਝੁੱਲ ਰਹੇ ਜੀ। ਬਨੂੜ ਹਸਪੀਟਲ ਦੇਖੋ ਜੀ। ਹਨੇਰੇ 'ਚ ਘੁੰਮ ਰਹੇ ਸਾਰੇ ਜੀ, ਡਾਕਟਰ ਤੇ ਨਰਸਾਂ ਵੀ ਜੀ। ਡਿਲੀਵਰੀ ਹੋ ਗਈ? ਹੋ ਗਈ ਡਿਲੀਵਰੀ? ਆਟੋ 'ਚ ਹੀ ਹੋ ਗਈ? ਓਕੇ। ਆਹ ਦੇਖੋ ਜੀ, ਹਨੇਰਾ ਹੈਗਾ ਸਾਰੇ ਇਸ 'ਚ।
ਪਹੁੰਚੇ, ਕੀ ਮਸਲਾ ਹੈ?
ਦੇਖੋ, ਬਨੂੜ ਦੇ ਜਿਹੜੇ ਹਸਪੀਟਲ 'ਚ ਅਸੀਂ ਜਿਹੜੇ ਇੱਥੇ ਆਏ ਆ, ਬੜਾ ਦੁੱਖ ਹੋ ਰਿਹਾ ਹੈਗਾ ਦੇਖ ਕੇ ਕਿ ਬੜਾ, ਮੈਂ ਇਹ ਕਹਿ ਰਿਹਾ ਹੈ ਕਿ ਇਹ ਇੱਕ ਸ਼ਰਮਨਾਕ ਗੱਲ ਆ ਸਾਡੇ ਵਾਸਤੇ ਕਿ ਜਿਹੜਾ ਕੱਲ੍ਹ ਇੱਕ ਲੇਡੀ ਦੀ ਜਿਹੜੀ ਡਿਲੀਵਰੀ ਹੈ, ਉਹ ਆਟੋ ਦੇ ਵਿੱਚ ਹੀ ਹੋ ਜਾਏ। ਗੱਲਾਂ ਅਸੀਂ ਬਹੁਤ ਵੱਡੀਆਂ ਵੱਡੀਆਂ ਮਾਰਦੇ ਹਾਂ ਕਿ ਅਸੀਂ ਆਹ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਬਟ ਪ੍ਰੈਕਟੀਕਲ ਰੂਪ ਦੇ ਵਿੱਚ ਤੁਸੀਂ ਦੇਖੋ ਤਾਂ ਮੈਂ ਤੁਹਾਡਾ thanks ਕਰਦਾ ਕਿ ਤੁਸੀਂ ਸਾਰਿਆਂ ਨੇ, ਮੀਡੀਆ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਹਾਈਲਾਈਟ ਜਿਹੜਾ ਹੈਗਾ ਇਸ ਕੇਸ ਨੂੰ ਕੀਤਾ। ਪਰ ਮੈਂ ਇੰਨਾ ਕੁ ਤੁਹਾਨੂੰ ਕਹਾਂਗਾ ਕਿ ਆਪਾਂ ਨੂੰ ਚੁੱਪ ਕਰਕੇ ਬੈਠਣ ਦੀ ਲੋੜ ਨਹੀਂ।
ਰਾਜ ਭਾਗ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ। ਅੱਜ ਤੋਂ 2.5 ਸਾਲ ਪਹਿਲਾਂ ਦਾ ਵੀ ਤੁਸੀਂ ਦੇਖੋ ਕਿ ਨੀਅਰ ਅਬਾਊਟ 80 ਲੈਕਸ ਰੁਪੀਸ ਮੈਂ ਇਸ ਹਸਪੀਟਲ ਤੇ ਲਵਾਇਆ ਸੀਗਾ, ਇਹਦੀ ਮੇਨਟੇਨੈਂਸ ਤੇ ਪੂਰੇ ਡਿਜੀਟਲ ਐਕਸਰੇ ਕਰਾਉਣ ਤੇ ਜਾਂ ਹੋਰ ਜੋ ਜੋ ਵੀ ਮਤਲਬ ਕਿ ਸਾਨੂੰ ਕਿਹਾ ਗਿਆ ਸੀ ਨੀਅਰ। ਹਾਂਜੀ, ਕੱਲ ਜਦੋਂ ਇੱਥੇ ਡਿਲੀਵਰੀ ਕੇਸ ਸੀਗਾ, ਇਹ ਸ਼ਰਮ ਆਉਣੀ ਚਾਹੀਦੀ ਹੈਗੀ ਆ ਜਿਹੜੇ ਰਾਜ ਪ੍ਰਬੰਧ ਕਰਨ ਵਾਲੇ ਲੋਕ ਆ ਉਹਨਾਂ ਨੂੰ, ਜਾਂ ਜਿਹੜੇ ਉਰੇ ਦੇ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਨੂੰ, ਕਿ ਅੱਜ ਤੁਸੀਂ ਇਹ ਦੇਖੋ ਕਿ ਮੋਬਾਈਲ ਦੀ ਨੂੰ ਔਨ ਕਰਕੇ ਉਹਦੀ ਲਾਈਟ ਦੇ ਨਾਲ ਜਿਹੜਾ ਉਹ ਡਿਲੀਵਰੀ ਉਹ ਕੀਤੀ ਜਾ ਰਹੀ ਹੈਗੀ ਆ। ਮੈਂ ਇੱਥੇ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਕਸੂਰਵਾਰ ਨਹੀਂ ਇਸ ਗੱਲ ਦੇ ਲਈ ਠਹਿਰਾਉਂਦਾ। ਕਾਰਨ ਇਹ ਹੈ, ਉਹਨਾਂ ਨੇ ਜਿੰਨਾ ਆਪਣਾ ਰੋਲ ਸੀ ਅਦਾ ਕੀਤਾ, ਉਹਨਾਂ ਦੀ ਜੱਚਾ ਬੱਚਾ ਦੀ ਦੋਵਾਂ ਦੀ ਜਾਨ ਬਚਾਈ। ਪਰ ਇਹਦਾ ਸਭ ਤੋਂ ਵੱਡਾ ਨੰਬਰ 1 ਤੇ ਦੋਸ਼ੀ ਹੈ, ਉਹ ਹੈ ਇਲੈਕਟ੍ਰਿਸਿਟੀ ਬੋਰਡ ਦਾ ਡਿਪਾਰਟਮੈਂਟ, ਕਿ ਇਹ ਹਸਪੀਟਲ ਨੂੰ ਕੀ ਅਸੀਂ 24 ਆਵਰ ਸਰਵਿਸ ਨਹੀਂ ਦੇ ਸਕਦੇ? ਕੀ ਅਸੀਂ ਜਿਹੜੀਆਂ ਬੇਸਿਕ ਮਤਲਬ ਕਿ ਸਹੂਲਤਾਂ ਨੇ ਉਹ ਨਹੀਂ ਅਸੀਂ ਪ੍ਰੋਵਾਈਡ ਕਰ ਸਕਦੇ ਹੈਗੇ? ਅੱਜ ਮੈਨੂੰ ਇਹ ਦੱਸਣ 'ਚ ਕੋਈ ਮੈਂ ਇਹਦੇ 'ਚ ਕੋਈ ਨੰਬਰ ਬਣਾਉਣ ਵਾਲੀ ਗੱਲ ਨਹੀਂ ਕਿ ਪਿਛਲੇ ਸਮੇਂ ਦੌਰਾਨ ਜਦੋਂ ਮੈਂ ਵੀ ਇਹ ਦੇਖਦਾ ਸੀ ਕਿ ਮੈਨੂੰ ਉਸ ਟਾਈਮ ਦੇ ਜਿਹੜੇ ਇੱਥੇ ਦੇ ਐਸਐਮਓ ਸੀਗੇ ਜਾਂ ਇੱਥੇ ਦੇ ਡਾਕਟਰ ਸੀ, ਉਹਨਾਂ ਨੇ ਮੈਨੂੰ ਕਿਹਾ ਕਿ ਸਾਨੂੰ ਇੱਕ ਐਂਬੂਲੈਂਸ ਦੀ ਲੋੜ ਹੈ, ਇੱਕ ਸਾਨੂੰ ਇੱਥੇ ਜਨਰੇਟਰ ਸੈੱਟ ਦੀ ਲੋੜ ਹੈ। ਮੇਰੇ ਪੂਰੇ ਪਰਿਵਾਰ ਨੇ ਰਲ ਕੇ ਆਪਣੇ ਆਪਣਾ ਜਿੰਨਾ ਹਿੱਸਾ ਸੀ ਉਹਨਾਂ ਨੇ ਪਾ ਕੇ ਅਸੀਂ ਆਪਣੇ ਕੋਲੋਂ ਜਨਰੇਟਰ ਸੈੱਟ ਲੈ ਕੇ ਦਿੱਤਾ ਇਹਨਾਂ ਨੂੰ। ਜਿੰਨਾ ਹਾਰਸ ਪਾਵਰ ਦਾ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਇਹ ਲੋੜ ਆ, ਉਹਨੇ ਹਾਰਸ ਪਾਵਰ ਦਾ ਹੀ ਜਨਰੇਟਰ ਸੈੱਟ ਲੈ ਕੇ ਦਿੱਤਾ ਅਤੇ ਨਾਲ ਹੀ ਇੱਥੇ ਜਿਹੜੀ ਇਹ ਐਂਬੂਲੈਂਸ ਸੀ ਜਿਹੜੀ, ਉਹ ਵੀ ਜਿਹੜੀ ਹੈਗੀ ਸੀ ਉਹ ਕੋਲੋਂ ਅਸੀਂ ਲੈ ਕੇ ਦਿੱਤੀ। ਪਰ ਤੁਸੀਂ ਇਹ ਦੇਖੋ, ਹੈਰਾਨੀ ਦੀ ਗੱਲ ਇਹ ਆ, ਬਾਕੀ ਸਹੂਲਤਾਂ ਤਾਂ ਕੀ ਦੇਣੀਆਂ ਸੀਗੀਆਂ, ਉਹਦੇ ਵਿੱਚ ਤੇਲ ਨਹੀਂ ਪਵਾ ਸਕਦੇ ਹੈਗੇ ਮੁਲਾਜ਼ਮ ਵੀ ਵਿਚਾਰੇ। ਮੈਂ ਇਹਨਾਂ ਨੂੰ ਕਹਿ ਰਿਹਾ ਬਾਰ-ਬਾਰ ਕਿ ਇਹ ਬਾਰ-ਬਾਰ ਕਿੰਨਾ ਕੁ ਆਪਣੀ ਪਾਕਟ ਦੇ ਵਿੱਚ ਉਹ ਪਾਉਣਗੇ? ਜੇ ਇਹ ਨਹੀਂ ਸੀ ਦੇ ਸਕਦੇ ਤਾਂ ਉਰੇ ਬੜੀਆਂ ਐਨਜੀਓਜ਼ ਨੇ, ਸਾਨੂੰ ਕਿਸੇ ਨੂੰ ਕਿਹਾ ਜਾ ਸਕਦਾ ਕਿ ਤੁਸੀਂ ਜੀ ਆਪਣੇ ਕੋਲੋਂ ਇਹ ਕਰਾ ਕੇ ਦੇ ਦਿਓ ਤੁਸੀਂ। ਪਰ ਇਹ ਬੜਾ ਦੁਖਦਾਈ ਗੱਲ ਹੈ ਇਹ। ਇਹਦੇ ਲਈ ਮੈਂ ਪੂਰੇ ਰਾਜ ਪ੍ਰਬੰਧਕੀ ਢਾਂਚੇ ਨੂੰ, ਅਰੇ ਜਿਹੜੇ ਇੱਥੇ ਦੇ ਚੁਣੇ ਹੋਏ ਨੁਮਾਇੰਦੇ ਹੈਗੇ ਆ, madam, she is also a lady, ਘੱਟੋ ਘੱਟ ਉਸ ਨੂੰ ਇਹ ਪਤਾ ਨਹੀਂ ਅਹਿਸਾਸ ਹੈ ਕਿ ਨਹੀਂ ਹੈ, ਪਰ ਮੇਰੀਆਂ ਭੈਣਾਂ, ਮੈਂ, ਅਸੀਂ ਸਾਰੇ ਖੜੇ ਹਾਂ, ਸਾਨੂੰ ਜ਼ਰੂਰ ਮਤਲਬ ਕਿ ਦਰਦ ਔਰ ਰੋਸ਼ਨੀ ਦੇਵੀ ਦੇ ਲਈ, ਜਿਸ ਨੂੰ ਕੱਲ ਸੜਕ ਦੇ ਉੱਤੇ ਜਿਹੜਾ ਆਪਣਾ ਡਿਲੀਵਰੀ ਆ ਉਹ ਅੱਜ ਇਸ ਜਿਹੜੀ ਡਿਲੀਵਰੀ ਜਿਹੜੀ ਉਹਦੀ ਉਹ ਹੋਈ ਆ, ਬੱਚਾ ਪੈਦਾ ਹੋਇਆ। ਸੋ ਮੈਂ ਇਹ ਕਹਿ ਸਕਦਾ ਕਿ ਇਸ ਕੰਟਰੀ ਦੇ ਅੰਦਰ ਕੀ ਮਤਲਬ ਕਹਿਣ ਦਾ ਵੀ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਹਾਂ, ਜਾਂ ਕੀ ਅਸੀਂ ਜਿਹੜੀ ਇਸ ਸਟੇਟ ਦੇ ਅੰਦਰ ਜਿਹੜੇ ਗੱਲਾਂ ਕਰਨ ਵਾਲੇ ਲੋਕ ਹਾਂ ਕਿ ਅਸੀਂ ਇੰਨੀਆਂ ਜਿਹੜੀਆਂ ਜੀ ਉਰੇ ਆਮ ਆਦਮੀ ਕਲੀਨਿਕਸ ਖੋਲ੍ਹਤੀਆਂ, ਜਾਂ ਜਿਹੜੇ ਸਾਡਾ ਬਹੁਤ ਵਧੀਆ ਸਾਡਾ ਇਹ ਚੱਲ ਰਿਹਾ ਸੀ ਪਹਿਲਾਂ ਹੀ ਹੈਲਥ ਸਿਸਟਮ, ਉਸ ਨੂੰ ਟੋਟਲੀ ਇਹਨਾਂ ਨੇ ਮਤਲਬ ਕਹਿਣ ਦਾ ਵੀ ਕ੍ਰੈਸ਼ ਕਰਕੇ ਰੱਖਤਾ। ਟੋਟਲੀ ਮੈਂ ਇਹ ਕਹਿ ਸਕਦਾ ਕਿ ਅੱਜ ਇਹ ਸਿਸਟਮ ਆ ਜਿਹੜਾ ਉਹ ਫੇਲ ਹੋ ਗਿਆ। ਜਿਹੜੇ ਸਾਡੇ ਹੈਲਥ ਮਿਨਿਸਟਰ ਨੇ ਇੱਥੇ ਡਾਕਟਰ ਬਲਵੀਰ ਸਿੰਘ ਜੀ, ਉਹ ਵੀ ਇੱਥੋਂ ਹੀ ਹੁਣੇ ਤਾਜ਼ੇ ਇੱਥੋਂ ਲੋਕ ਸਭਾ ਦਾ ਚੋਣ ਲੜ ਕੇ ਹਟੇ ਆ। ਤਾਂ ਘੱਟੋ ਘੱਟ ਜਦ ਮੈਂ ਉਹਨਾਂ ਨੂੰ ਵੀ ਕੀ ਕਹਾਂਗਾ, ਉਹਨਾਂ ਦੇ ਤਾਂ ਆਪਣੇ ਸ਼ਹਿਰ ਦੇ ਅੰਦਰ ਹੀ ਜਿਹੜਾ ਹੈਗਾ ਰਜਿੰਦਰਾ ਹਸਪੀਟਲ ਦੇ ਅੰਦਰ ਜਿੱਥੋਂ ਚੁਣੇ ਹੋਏ ਆ, ਉੱਥੋਂ MLA ਹੈਗੇ ਆ, ਉਸੀ ਸ਼ਹਿਰ ਦਾ ਜਿਹੜਾ ਇੱਕ ਸਭ ਤੋਂ ਵੱਡਾ ਹਸਪੀਟਲ ਆ ਸਾਡੇ ਨਾਰਦਰਨ ਇੰਡੀਆ ਦਾ, ਉਹਦੇ ਵਿੱਚ ਲਾਈਟ ਨਹੀਂ ਕਈ ਕਈ ਦਿਨ ਰਹਿੰਦੀ ਸੀ। ਤੇ ਇਸ ਤੁਰੰਤ ਜਿਹੜਾ ਹੈਗਾ ਇਸ ਹਸਪੀਟਲ ਨੂੰ ਇਹ ਹੌਟਲਾਈਨ ਨਾਲ ਜੋੜਿਆ ਜਾਵੇ ਅਤੇ ਜਿਹੜੇ ਬੰਦੇ ਇਹਦੇ ਵਿੱਚ ਮੈਂ ਇਹ ਸੋਚਦਾ ਕਿ ਜਿਨ੍ਹਾਂ ਮੌਜੂਦਾ ਜਿਹੜਾ ਉਰੇ ਦਾ ਢਾਂਚਾ ਹੈਗਾ, ਉਹਨਾਂ ਨੂੰ ਵੀ ਜਿਹੜਾ ਹੈਗਾ ਮੈਂ ਦੋਸ਼ੀ ਠਹਿਰਾਉਂਦਾ ਹੋਇਆ ਕਹਾਂਗਾ ਕਿ ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਹੈ। ਤੇ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਸੀਗਾ ਕਿ ਮੈਂ ਕੋਈ ਰਾਜਨੀਤੀ ਤੁਹਾਨੂੰ, ਮੈਂ ਇੱਕ ਐਸਾ ਵਿਅਕਤੀ ਹਾਂ ਕਿ ਮੈਂ ਕਦੇ ਰਾਜਨੀਤੀ ਨਹੀਂ ਕਰਦਾ, ਕਦੇ ਚੀਪ ਪਬਲਿਸਿਟੀ ਦੇ ਵਿੱਚ ਮੈਂ ਬਲੀਵ ਨਹੀਂ ਕਰਦਾ। ਮੈਂ ਹਮੇਸ਼ਾ ਕੰਮ 'ਚ ਵਿਸ਼ਵਾਸ ਰੱਖਦਾ। ਮੈਂ ਇੰਨਾ ਕੁ ਕਹਾਂਗਾ ਕਿ 10 ਸਾਲ ਹਰਦਿਆਲ ਸਿੰਘ MLA ਰਿਹਾ। 10 ਸਾਲ ਦੇ ਅੰਦਰ 3 ਕਰੋੜ ਰੁਪਏ ਦੇ ਨੇੜੇ ਮੈਨੂੰ ਆਪਣੀ ਸੈਲਰੀ ਮਿਲੀ ਆ ਅਤੇ ਜਿਹਦੀ ਕਿ ਲਗਭਗ 2.5 ਕੁ ਲੱਖ ਰੁਪਈਆ ਮਹੀਨਾ ਇੱਕ MLA ਨੂੰ ਤਨਖਾਹ ਤੇ ਬਾਕੀ ਭੱਤੇ ਪਾ ਕੇ ਮਿਲਦੇ ਆ, 30 ਲੱਖ ਰੁਪਇਆ ਸਾਲ ਦੇ ਬਣਦੇ ਆ। ਉਹ 3 ਦੇ 3 ਕਰੋੜ ਰੁਪਇਆ ਸੀ ਜਿਹੜਾ ਮੈਂ ਆਪਣੇ ਇੱਥੇ ਲੋਕਾਂ ਦੇ ਉੱਤੇ ਲਾਇਆ। ਜਿਹੜੀਆਂ ਇਹ ਸਹੂਲਤਾਂ, ਜਿਵੇਂ ਮੈਂ ਤੁਹਾਨੂੰ ਉਰੇ ਦਾ ਇਹ ਐਂਬੂਲੈਂਸ ਦਾ ਤੇ ਇਹ ਕਿਹਾ, ਸੇਮ ਹੀ ਮੈਂ ਰਾਜਪੁਰੇ ਸਿਵਲ ਹਸਪੀਟਲ ਦੇ ਵਿੱਚ ਵੀ ਮੈਂ ਉਹਨਾਂ ਨੂੰ ਬਲੱਡ ਬੈਂਕ ਦੇ ਅੰਦਰ ਲੋੜ ਸੀ ਉੱਥੇ, ਜਾਂ ਜਿਹੜਾ ਉਹਨਾਂ ਦਾ RO system ਲਵਾ ਕੇ ਦੇਣ ਦੀ ਸੀ ਉਹ ਸੀ, ਜਾਂ ਜਿਹੜੇ ਹਸਪੀਟਲ ਦੇ ਅੰਦਰ ਜਿਹੜੇ ਬੈੱਡ ਸੀ ਉਹ ਲੈ ਕੇ ਦਿੱਤੇ, ਜਾਂ ਹੋਰ ਵੀ ਜਿੰਨਾ ਵੀ ਸੀਗਾ, ਮਤਲਬ ਕਿ ਜੋ ਮੇਰੇ ਕੋਲੋਂ ਕੋਸ਼ਿਸ਼ ਹੁੰਦੀ ਸੀ ਕਿਸੇ ਸਕੂਲ ਲਈ ਜਾਂ ਬੱਚਿਆਂ ਦੇ ਲਈ ਬਹੁਤ ਖੇਡਾਂ ਦੇ ਵਿੱਚ, ਉਹ ਸਾਰਾ ਦਾ ਸਾਰਾ ਮੈਂ ਆਪਣੇ ਇਲਾਕੇ ਤੇ ਖਰਚਿਆ ਹੈਗਾ। ਤਾਂ ਪਰ ਮੈਂ ਜਿਵੇਂ ਤੁਹਾਨੂੰ ਕਹਿ ਰਿਹਾ ਸੀ ਕਿ ਅੱਜ ਪਤਾ ਨਹੀਂ ਉਹ ਮੌਜੂਦਾ MLA ਸਾਹਿਬ ਜਿਹੜੇ ਇੱਕ ਲੇਡੀ MLA ਨੇ, ਉਹਨਾਂ ਨੂੰ ਪਤਾ ਨਹੀਂ ਤਕਲੀਫ ਹੈ ਨਹੀਂ ਹੈ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਖੜ੍ਹੀਆਂ ਨੇ, ਇਹ ਮੇਰੀਆਂ ਬੱਚੀਆਂ ਨੇ, ਮੇਰੀਆਂ ਭੈਣਾਂ ਨੇ, ਇਹਨਾਂ ਨੂੰ ਜ਼ਰੂਰ ਮਤਲਬ ਕਿ ਇਹ ਮਹਿਸੂਸ ਕਰ ਰਹੀਆਂ ਕਿ ਅੱਜ ਸਾਡੇ ਸ਼ਹਿਰ ਦੇ ਅੰਦਰ ਜਿਹੜੀ ਐਸਾ ਕੁਛ ਵਾਪਰ ਰਿਹਾ। ਕੀ ਅਸੀਂ ਆਪਣੇ ਬੱਚਿਆਂ ਨੂੰ ਸੁਨੇਹਾ ਦੇ ਰਹੇ ਹੈਗੇ ਹਾਂ? ਜਿਹੜੀ ਨਵੀਂ ਪਨੀਰੀ ਪੈਦਾ ਹੋ ਰਹੀ ਹੈਗੀ ਆ, ਕੀ ਉਹ ਜਾ ਕੇ ਕੱਲ੍ਹ ਨੂੰ ਕਹਿਣਗੇ ਕਿ ਅਸੀਂ ਸੜਕਾਂ ਤੇ ਪੈਦਾ ਹੋਏ ਹੋਏ ਹੈਗੇ ਆ?
ਸੋ ਇਸ ਕਰਕੇ ਮੈਂ ਅੱਜ ਇੱਥੇ ਪਹੁੰਚਿਆ ਤੇ ਮੈਨੂੰ ਦੁੱਖ ਆ ਇਸ ਗੱਲ ਦਾ, ਤੇ ਪੂਰੇ ਇਲਾਕੇ ਦੇ ਲੋਕਾਂ ਨੂੰ ਵੀ ਹੁਣ ਇਹ ਸੋਚਣਾ ਚਾਹੀਦਾ ਹੈਗਾ ਕਿ ਕਿਹਾ ਜਿਹਾ ਤੁਹਾਡਾ ਜਿਹੜਾ ਪ੍ਰਬੰਧਕੀ ਢਾਂਚਾ ਜਿਹੜਾ ਇਹ ਚੱਲ ਰਿਹਾ। ਤੇ ਆਮ ਕਰਕੇ ਕਿਉਂਕਿ ਜੇ ਮੈਂ ਕੱਲ੍ਹ ਹੀ ਮੈਂ ਪੜ੍ਹ ਰਿਹਾ ਸੀ ਕਿ ਮਿਊਨਿਸਪਲ ਕੌਂਸਲ ਬਨੂੜ ਦੇ ਇੱਕ ਮੀਟਿੰਗ ਕੀਤੀ ਸੀ, ਤਾਂ ਮੈਂ ਉਹਨਾਂ ਦੀ ਵੀ ਬਹੁਤ ਤਾਰੀਫ ਕਰਦਾ ਇਸ ਗੱਲ ਦੇ ਅੰਦਰ ਕਿ ਜਿਹੜੇ ਉਰੇ ਨਜਾਇਜ਼ ਕਬਜ਼ਕਾਰ ਹੋਏ ਆ, ਪਹਿਲਾਂ 150 ਵਿੱਘੇ ਜ਼ਮੀਨ ਇਹਨਾਂ ਨੇ ਬਚਾ ਕੇ ਦਿੱਤੀ ਆ ਉਹਦੇ ਲਈ, ਤੇ ਕੱਲ੍ਹ ਜਿਹੜੇ ਲੋਕ ਇੱਥੋਂ ਚੁਣੇ ਹੋਏ ਕੌਂਸਲਰ ਵਗੈਰਾ ਨੇ ਉਹਨਾਂ ਨੇ ਦੇਖ ਲਓ ਤੁਸੀਂ ਇੱਥੇ ਮਿਊਨਿਸਪਲ ਕੌਂਸਲ ਦੀਆਂ ਜ਼ਮੀਨਾਂ ਵੇਚਣੀਆਂ ਸ਼ੁਰੂ ਕੀਤੀਆਂ ਹੋਈਆਂ ਨੇ। ਇਹਦੀ ਸਪੋਰਟ ਕਿਹਦੀ ਹੈ ਇਹ ਪਿੱਛੋਂ? ਇਹ ਸਪੋਰਟ ਜਿਹੜੀ ਮੌਜੂਦਾ ਇੱਥੇ ਦੀ MLA ਹੈ, ਜਿਹੜੀ ਕਿਹਾ ਕਰਦੀ ਸੀ ਕਿ MLA ਤੋਂ ਬਿਨਾਂ ਤਾਂ ਇਲਾਕੇ 'ਚ ਚੱਪਲ ਨਹੀਂ ਚੋਰੀ ਹੋ ਸਕਦੀ। ਤਾਂ ਬੀਬੀ ਜੀ, ਮੈਂ ਅੱਜ ਤੁਹਾਨੂੰ ਪੁੱਛਣਾ ਚਾਹੁੰਦਾ, ਤੂੰ ਮੇਰੀ ਭੈਣ ਆ ਛੋਟੀ, ਕਿ ਤੂੰ ਚੱਪਲ ਚੋਰੀ ਦੀ ਗੱਲ ਕਰਦੀ, ਤੇਰੇ ਬੜੇ ਬੜੇ ਡਾਕੇ ਜਿਹੜੇ ਪੈ ਰਹੇ ਇਸ ਇਲਾਕੇ ਦੇ ਅੰਦਰ, ਉਹਨਾਂ ਗੱਲ ਤੁਹਾਡਾ ਪਤਾ ਨਹੀਂ ਗੌਰ ਹੈ ਨਹੀਂ। ਠੀਕ ਹੈ, ਤੁਸੀਂ 2.5 ਸਾਲ 'ਚ ਕਿਤੇ ਇੱਟ ਤਾਂ ਨਹੀਂ ਲਾਈ, ਪਰ ਘੱਟੋ ਘੱਟ ਤੁਸੀਂ ਅਜਿਹੀਆਂ ਮਤਲਬ ਕਿ ਘਟਨਾਵਾਂ ਨੂੰ ਰੋਕ ਸਕਦੇ ਸੀ, ਪਰ ਕੋਈ ਉਹਨਾਂ ਦਾ ਧਿਆਨ ਨਹੀਂ ਇਸ ਕਰਨੀ ਨੂੰ। ਪਰ ਮੈਂ ਫੇਰ ਵੀ ਕਹਾਂਗਾ ਕਿ ਇਹ ਤੁਸੀਂ ਜਿਹੜਾ ਹੈਗਾ ਰਲ ਮਿਲ ਕੇ ਆਪਾਂ ਇਸ ਸਿਸਟਮ ਨੂੰ ਸੁਧਾਰੀਏ। ਤੇ ਪਰ ਮੈਂ ਇੰਨਾ ਕੁ ਕਹਿ ਸਕਦਾ ਕਿ ਮੈਂ ਆਇਆ, ਮੈਨੂੰ ਤਕਲੀਫ ਆ, ਮੈਂ ਅੰਦਰ ਵੀ ਗੱਲ ਕਰਕੇ ਆਇਆ ਡਾਕਟਰ ਸਾਹਿਬਾਨ ਕੋਲ ਕਿ ਸਾਡੇ ਕੋਲ ਕੁਛ ਨਹੀਂ ਹੈ, ਨਾ ਤੇਲ ਪਵਾਉਣ ਨੂੰ ਹੈ। ਮੈਂ ਆਪਣੀ ਜਿਹੜੀ ਪੈਨਸ਼ਨ ਆ ਉਹਦੇ ਵਿੱਚੋਂ 50,000 ਰੁਪਈਆ ਮੈਂ ਜਿਹੜਾ ਇਹ ਦੇ ਕੇ ਜਾਵਾਂਗਾ ਕਿ ਉਹ ਤੇਲ ਉਹਦੇ ਵਿੱਚ ਜਨਰੇਟਰ ਦੇ ਵਿੱਚ ਪਵਾ ਲੈਣ, ਤਾਂ ਕਿ ਘੱਟੋ ਘੱਟ ਜਿਹੜਾ ਇਹ ਸਿਸਟਮ ਆ ਉਹਨੂੰ ਸੁਧਾਰਿਆ ਜਾਵੇ। ਉਹ ਮੈਂ ਜਲਦੀ ਕੱਲ੍ਹ ਹੀ ਮੈਂ ਪ੍ਰਧਾਨ ਜੀ ਖੜ੍ਹੇ ਆ ਦੋਵੇਂ ਮੇਰੇ ਮਿਊਨਿਸਪਲ ਕੌਂਸਲ ਦੇ ਪ੍ਰਧਾਨ ਤੇ ਸਾਬਕਾ ਸਾਡੇ ਕਾਂਗਰਸ ਦੇ ਪ੍ਰਧਾਨ ਵੀ ਖੜ੍ਹੇ ਆ, ਉਹਨਾਂ ਦੇ ਰਾਹੀਂ ਮੈਂ ਇੱਥੇ ਉਹ ਪਹੁੰਚਾ ਦਿਆਂਗਾ, ਤੇ ਤਾਂ ਕਿ ਇੱਥੇ ਜਿਹੜਾ ਹੈਗਾ ਉਹਨੂੰ ਡੀਜ਼ਲ ਦਾ ਫੁੱਲ ਕੀਤਾ ਜਾਵੇ ਤੇ ਲੋਕ ਜਿਹੜੇ ਹੈਗੇ ਆ ਉਹ ਸਹੂਲਤਾਂ ਲੈ ਸਕਣ ਜਿਹੜੀ ਅਸੀਂ ਪਿਛਲੇ ਸਮੇਂ 'ਚ ਜਿਹੜੀ ਦਿੱਤੀ ਹੈ। ਤੁਹਾਡਾ ਵੀ ਕੋਟਨ ਕੋਟ ਧੰਨਵਾਦ, ਤੁਸੀਂ ਸਾਰੇ ਮੇਰੇ ਭੈਣ ਭਰਾ ਹੋ, ਹਮੇਸ਼ਾ ਤੁਹਾਡਾ ਜਿਹੜਾ ਸਹਿਯੋਗ ਸਾਨੂੰ ਮਿਲਦਾ ਰਹਿੰਦਾ। Thank you very much.
Kamboj ਸਾਹਿਬ, ਇੱਕ ਸਵੇਰੇ ਆਮ ਆਦਮੀ ਪਾਰਟੀ ਦੇ ਵਾਈਸ ਚੇਅਰਮੈਨ ਆਏ ਸੀ ਪੰਜਾਬ ਹੈਲਥ ਕਾਰਪੋਰੇਸ਼ਨ ਦੇ ਵਿੱਕੀ ਘਨੌਰ ਜੀ, ਉਹ ਕਹਿ ਕੇ ਗਏ ਕਿ ਤੁਸੀਂ ਸਾਨੂੰ ਲਿਖ ਕੇ ਦਿਓ, ਅਸੀਂ ਤੁਹਾਨੂੰ ਪੂਰੀਆਂ ਕਰਾਵਾਂਗੇ। ਕੀ ਤੁਹਾਨੂੰ ਲੱਗਦਾ ਪੂਰੀ ਕਰ ਪਾਉਣਗੇ ਉਹ?
ਨਹੀਂ, ਲਿਖ ਕੇ ਦੇਣਾ, ਹੁਣ ਲਿਖ ਕੇ ਕੀ ਦੇਣਗੇ ਦੱਸੋ? ਕੀ ਲੋੜ ਆ ਉਰੇ ਲਿਖ ਕੇ ਦੇਣ ਦੀ? ਕਿੱਥੋਂ ਪੜ੍ਹਨਾ? ਤੁਹਾਨੂੰ ਇਹ ਨਹੀਂ ਪਤਾ ਕਿ ਉਰੇ ਹਸਪੀਟਲ ਚੱਲ ਰਿਹਾ ਕਿ ਨਹੀਂ ਚੱਲ ਰਿਹਾ ਹੈਗਾ। ਲਿਖ ਕੇ ਤਾਂ ਪਹਿਲਾਂ SMO ਸਾਹਿਬ ਨੇ ਲਿਖ ਕੇ ਦਿੱਤਾ ਹੀ ਹੋਇਆ ਹੈਗਾ। ਬਿਜਲੀ ਦਾ ਸਿਸਟਮ ਹੈ, ਕੋਈ ਹੋਰ ਸਿਸਟਮ ਹੈ, ਸਾਰੇ ਨੂੰ ਸੁਧਾਰਨ ਦੇ ਲਈ।
ਕੀ ਇਹ ਫਿਰ ਉਹਨਾਂ ਵੱਲੋਂ ਦਾਅਵਾ ਇਹਨਾਂ ਦੇ ਕਰ ਰਹੇ ਆ, ਖੋਖਲੇ ਨੇ ਜੀ ਸਾਰੇ?
ਖੋਖਲੇ ਆ ਟੋਟਲੀ, ਕੁਛ ਨਹੀਂ ਹੋਣਾ ਹੈਗਾ, ਨਾ ਹੋਇਆ ਨਾ ਕੁਛ ਹੋਣਾ।
ਕਰਨ ਦੀ ਜ਼ਰੂਰਤ ਹੈ, ਲਿਖ ਕੇ ਦੇਣ ਦੀ ਜ਼ਰੂਰਤ ਹੈ।
ਇੱਕ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਪਿਛਲੇ ਸਰਕਾਰ ਦਾ ਜੋ ਚੱਲਿਆ ਆ ਰਿਹਾ ਕੰਮਕਾਰ, ਉਹਨੂੰ ਸਹੀ ਕਰਨ ਵਾਸਤੇ, ਦਰੁਸਤ ਕਰਨ ਵਾਸਤੇ ਸਾਨੂੰ ਕੁਝ ਟਾਈਮ ਲੱਗੇਗਾ।
ਜਸਵਿੰਦਰ ਜੀ, ਕਿੰਨਾ ਕੁ ਟਾਈਮ ਲੱਗੇਗਾ ਬਈ? ਹੈਂ, 2.5 ਸਾਲ ਹੋ ਗਏ, 2.5 ਸਾਲ ਹੋਰ ਕਿੰਨਾ ਕੁ ਟਾਈਮ ਲੱਗੇਗਾ?
6 ਮਹੀਨੇ ਚ
ਹੈਂ ਜੀ, ਹੁਣ ਤਾਂ ਉਹਨਾਂ ਦੇ ਜਾਣ ਦਾ ਟਾਈਮ ਹੋ ਗਿਆ, ਠੀਕ ਹੈ, ਹੁਣ ਕੀ ਕਰਨਾ ਉਹਨਾਂ ਨੇ, ਮੈਂ ਤੁਹਾਨੂੰ ਦੱਸਾਂ।
ਤੁਹਾਡੇ ਸਾਹਮਣੇ ਹੀ ਆ, ਇਸ ਹਾਊਸ ਉਰੇ ਕਿਤੇ ਖੜ੍ਹ ਹੁੰਦਾ ਸੀ ਪਹਿਲਾਂ ਜਦੋਂ ਆਪਾਂ ਨੇ ਸਾਰਾ ਠੀਕ ਕਰਾਇਆ? ਬਾਹਰ ਕਿਤੇ ਖੜ੍ਹ ਹੁੰਦਾ ਸੀਗਾ? ਸਾਰਾ ਪਾਣੀ ਅੰਡਰਗਰਾਉਂਡ ਕਰਾ ਕੇ ਲੈ, ਡਰੇਨ ਸਿਸਟਮ ਸਾਰਾ ਉਰੇ ਦਾ ਸੁਧਾਰਿਆ ਸੀਗਾ। ਜੋ ਜੋ ਕਿਹਾ ਸੀ ਉਦੋਂ ਡਾਕਟਰ ਸਾਹਿਬਾਨ ਨੇ, ਸਾਰਾ ਅਸੀਂ ਕਰਾ ਕੇ ਦਿੱਤਾ ਇੱਥੇ ਤੋਂ। ਤੁਸੀਂ ਨਾਲ ਹੀ ਹੁੰਦੇ ਸੀ ਸਾਡੇ, ਜਿੰਨੀ ਪ੍ਰੈਸ ਲੋਕਲ ਇੱਥੇ ਸੀ।
ਸਰਕਾਰ ਮੈਡੀਕਲ ਸਹੂਲਤਾਂ ਦੀ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਜੀ, ਪਰ ਇਸ ਹਸਪਤਾਲ ਨੂੰ ਹਜੇ ਤੱਕ 1 ਰੁਪਿਆ ਵੀ ਨਹੀਂ ਗ੍ਰਾਂਟ ਦਾ ਮਿਲਿਆ ਜੀ।
Total fail, total flop.
ਮੈਡਮ ਦਾ ਕਹਿਣਾ ਹੈ, ਐਸਐਮਓ ਮੈਡਮ ਦਾ, ਵੀ ਸਾਡਾ 1 ਲੱਖ ਦੇ ਕਰੀਬ ਦਾ ਖਰਚਾ ਹੈ, ਉਹਦੇ ਸਿਰਫ ਸਾਨੂੰ ਜਿਹੜੀਆਂ ਪਰਚੀਆਂ ਆਉਂਦੀਆਂ ਸਵੇਰ ਦੀਆਂ, ਉਹਦੇ ਤੋਂ 10-10 ਰੁਪਏ ਇਕੱਠੇ ਕਰਕੇ ਸਾਡੇ ਕੋਲ ਸਿਰਫ 50 ਤੋਂ 60 ਹਜ਼ਾਰ ਰੁਪਏ ਦਾ ਬਜਟ ਹੁੰਦਾ ਸਾਡੇ ਕੋਲ।
ਆਪਾਂ ਨੂੰ ਪਤਾ ਹੀ ਹੈਗਾ ਕੀ ਹੋ ਰਿਹਾ, ਨਹੀਂ ਹੈਗਾ। ਤੇ ਹੁਣ ਮੈਂ ਇਹਨਾਂ ਦਾ ਤਾਂ ਕਸੂਰ ਹੀ ਨਹੀਂ ਕੱਢਦਾ ਮੁਲਾਜ਼ਮਾਂ ਦਾ, ਕਿਉਂਕਿ ਕਿੰਨਾ ਕੁ ਵਿਚਾਰੇ ਤਨਖਾਹਾਂ ਚੋਂ ਲਾਈ ਜਾਣਗੇ ਹੁਣ, ਤੇ ਜਿੰਨਾ ਕੁ ਹੋ ਸਕਦਾ ਉਹ ਕਰ ਸਕਦੇ ਹੈਗੇ ਆ। ਸੋ ਮੈਂ ਤਾਂ ਇਹ ਸੋਚਦਾ, ਸਾਰਿਆਂ ਨੂੰ ਕਹਾਂਗਾ ਇਲਾਕੇ ਨਿਵਾਸੀਆਂ ਨੂੰ ਕਿ ਆਪਾਂ ਰਲ ਕੇ ਕੁਛ ਕਰ ਲਈਏ, ਇਹਨਾਂ ਨੇ ਤਾਂ ਕੁਛ ਕਰਨਾ ਕੁਰਨਾ ਨਹੀਂ ਹੈਗਾ। Thank you.